ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ ਚੈਨਲ Dairy Farm Management ਦੇ ਉੱਤੇ। ਅੱਜ ਮੈਂ ਤੁਹਾਨੂੰ ਇੱਕ ਫਾਰਮ ਦੇ ਵਿੱਚ ਜਿਹੜੇ ਨਵੇਂ ਟਾਈਪ ਦੇ ਕਿਊਬੀਕਲ ਆ, ਕਾਫੀ ਫਾਰਮਾਂ 'ਚ ਲੱਗ ਗਏ ਆ, ਪਰ ਜਿਹੜੇ ਨਵੇਂ ਫਾਰਮਰ ਉਹਨਾਂ ਦੇ ਬੜੇ ਫੋਨ ਆਉਂਦੇ ਰਹਿੰਦੇ ਕਿਊਬੀਕਲ ਨੂੰ ਲੈ ਕੇ। ਉਹਦਾ ਮੈਂ ਤੁਹਾਨੂੰ ਥੋੜਾ ਡਿਜ਼ਾਈਨ ਦਿਖਾਉਣ ਲੱਗਿਆ ਤੇ ਉਹਨਾਂ ਦਾ ਦੂਜਿਆਂ ਨਾਲੋਂ ਕੀ ਫਰਕ ਆ ਉਹ ਦਿਖਾਉਣ ਲੱਗਿਆ ਵਾਂ ਵੀ ਜਿਹੜੇ ਨਵੇਂ ਭਰਾ ਫਾਰਮ ਬਣਾਉਂਦੇ ਆ ਵੀ ਉਹਨਾਂ ਨੇ ਜੇ ਕਿਊਬੀਕਲ ਲਾਉਣੇ ਆ ਤਾਂ ਕਿਹੜੇ ਲਾ ਸਕਦੇ ਆ। ਜਿਹੜੇ ਪੁਰਾਣੇ ਕਿਊਬੀਕਲ ਸੀ ਉਹ ਫਿਕਸ ਹੋ ਜਾਂਦੇ, ਪੱਕੇ ਹੁੰਦੇ ਸੀਗੇ, ਉਹ ਹਿਲਾ ਨਹੀਂ ਸਕਦੇ ਸੀ। ਜਿਹੜੀ ਨਵੀਂ ਤਕਨੀਕ ਨਾਲ ਹੁਣ ਕਿਊਬੀਕਲ ਆਏ, ਇਹਦੇ ਵਿੱਚ ਜਿਹੜੀ ਆ ਵੱਡੀ ਪਾਈਪ ਇੱਕ ਜਿਵੇਂ ਮੰਨ ਲਓ ਇਹ ਲੱਗ ਜਾਂਦੀ ਆ ਤੇ ਇਹ ਕਿਊਬੀਕਲ ਆ ਜਿਹੜਾ ਇੱਥੇ ਇਹਨੂੰ ਕੱਸਿਆ ਜਾਂਦਾ ਹੈਗਾ। ਜਿਵੇਂ ਤੁਸੀਂ ਇਹਦੇ ਵਿੱਚ 4 ਫੁੱਟ ਜਗ੍ਹਾ ਰੱਖ ਲਈ ਹੈਗੀ, ਇਹ ਵਿੱਚ ਗੈਪ ਰੱਖ ਲਿਆ ਵੱਡੀ ਗਾਂ ਵਾਸਤੇ, ਪਰ ਕਈ ਵਾਰੀ ਛੋਟੀਆਂ ਗਾਵਾਂ ਦੀਆਂ ਉਹ ਵਿੱਚੋਂ ਘੁੰਮ ਜਾਂਦੀਆਂ। ਫਿਰ ਤੁਸੀਂ ਕੀ ਕਰ ਸਕਦੇ, ਜਿਹੜੇ ਇਹ ਵਾਲੇ ਨਟ ਖੋਲ ਕੇ ਇਹਨੂੰ ਜਿਹੜਾ ਹੈਗਾ ਅੱਗੇ ਪਿੱਛੇ ਖੁੱਲਾ ਭੀੜਾ ਕਰ ਸਕਦੇ ਆ। ਜਿਹੜੇ ਇਹ ਵਾਲੇ ਨਟ ਆ, ਇਹਦੇ ਨਾਲ ਕਿਊਬੀਕਲ ਆ ਜਿਹੜਾ ਤੁਸੀਂ ਅੱਗੇ ਪਿੱਛੇ ਕਰ ਸਕਦੇ, ਇੱਥੋਂ ਖੁੱਲ ਜਾਂਦਾ ਹੈਗਾ। ਇਹ ਫਿਕਸ ਨਹੀਂ, ਇਹਦੀ ਪਾਈਪ ਇਹ ਵਾਲੀ ਫਿਕਸ ਹੋ ਜਾਂਦੀ ਆ। ਇਹਨੂੰ ਤੁਸੀਂ ਚੌੜਾ ਵੀ ਕਰ ਸਕਦੇ ਆ ਜੇ ਤੁਹਾਨੂੰ ਲੱਗਦਾ ਕੋਈ ਗਾਂ ਵੱਡੀ ਆ, ਜੇ ਕੋਈ ਲੱਗਦਾ ਗਾਂ ਵਿੱਚ ਘੁੰਮਦੀ ਆ ਤੇ ਇਹਨੂੰ ਥੋੜਾ ਭੀੜਾ ਵੀ ਕਰ ਸਕਦੇ ਆ। ਦੂਜੀ ਗੱਲ ਇਹ ਹੈਗੀ ਆ ਵੀ ਇਹ ਇੱਧਰ ਇਸੇ ਪਾਈਪ ਤੋਂ ਇੱਧਰਲੇ ਪਾਸੇ ਕਿਊਬੀਕਲ ਵੀ, ਉੱਧਰਲੇ ਪਾਸੇ ਵੀ, ਇਹ ਜਿਹੜਾ ਹੈਗਾ ਮਤਲਬ ਦੋਵੇਂ ਪਾਸੇ ਜੇ ਲਾਉਣੇ ਤੇ ਇਹਦੇ ਲਈ 16 ਫੁੱਟ ਦੀ ਜਗ੍ਹਾ ਇਹ ਵੱਡੇ ਕਿਊਬੀਕਲ ਦੇ ਵਿੱਚ ਆ ਜਾਂਦੇ ਆ। ਜਿਹੜੇ ਅੱਗੇ ਆਪਾਂ ਲਾਉਂਦੇ ਸੀਗੇ ਫਿਕਸ ਕਿਊਬੀਕਲ, ਉਹਦੇ ਵਾਸਤੇ 15 ਫੁੱਟ ਜਗ੍ਹਾ ਵੀ ਬਹੁਤ ਹੋ ਜਾਂਦੀ ਸੀ ਜਦੋਂ ਆਪਾਂ ਲਾਉਂਦੇ ਜਿਹੜੇ ਆਹਮਣੋ ਸਾਹਮਣੇ, ਪਰ ਇਹਦੇ ਵਿੱਚ 16 ਫੁੱਟ ਜਗ੍ਹਾ ਜਿਹੜੀ ਹੈਗੀ ਦੇਣੀ ਪੈਂਦੀ ਹੈ। ਤੇ ਇਹਦੇ ਜਿਹੜਾ ਇਹ ਸੌਖਾ ਜਿਹੜਾ ਸਭ ਤੋਂ ਮੈਨੂੰ ਲੱਗਿਆ ਹੈਗਾ ਵੀ ਜਿਹੜਾ ਤੁਸੀਂ ਇਹਨੂੰ ਅੱਗੇ ਪਿੱਛੇ ਕਰ ਸਕਦੇ ਹੈਗੇ ਆ। ਪਹਿਲਾਂ ਵਾਲਿਆਂ 'ਚ ਇਹ ਪ੍ਰੋਬਲਮ ਹੁੰਦੀ ਸੀ ਕਿ ਜਿਹੜੇ ਭਰਾਵਾਂ ਦੇ ਲੱਗੀ ਸੀ, ਉਹ ਕਹਿੰਦੇ ਸੀ ਵੀ ਜਦੋਂ ਪਸ਼ੂ ਵੱਡਾ ਇਹਦੇ ਵਿੱਚ ਵੱਜਦਾ, ਇਹਨੂੰ ਹਿਲਾ ਦਿੰਦਾ ਸੀਗਾ, ਇਹਨੂੰ ਅੱਗੇ ਪਿੱਛੇ ਕਿਸੇ ਨੂੰ ਭੀੜਾ ਕਰ ਦਿੰਦਾ, ਕਿਸੇ ਨੂੰ ਖੋਲ ਲੈਂਦਾ ਸੀ। ਪਰ ਹੁਣ ਜਿਹੜੇ ਇਹਦੇ ਵਾਲੇ ਇਹ ਕਲੰਪ ਆ, ਇਹ ਬੜੇ ਮਜ਼ਬੂਤ ਬਣਨ ਲੱਗ ਗਏ ਆ। ਇਹਦੇ ਕਰਕੇ ਇਹ ਗਰੰਟੀ ਲੈਂਦੇ ਆ ਜਿਹੜੇ ਆਪਣੇ ਭਰਾ ਇਹ ਲਾਉਂਦੇ ਆ ਕਿਊਬੀਕਲ ਵੀ ਇਹ ਹਿਲਦੇ ਨਹੀਂ। ਜਿਹੜੀ ਅੱਗੇ ਇਹ ਵਾਲੀ ਪਲੇਟ ਸੀਗੀ, ਇਹਦੀ ਕੰਪਲੇਂਟ ਹੁੰਦੀ ਸੀ, ਨਰਮ ਹੁੰਦੀ ਸੀ, ਪਸ਼ੂ ਇਹਨੂੰ ਹਿਲਾ ਲੈਂਦੇ ਸੀ। ਹੁਣ ਇਹ ਆਪ ਨਹੀਂ ਹਿਲਾ ਸਕਦੇ। ਜਦੋਂ ਤੁਸੀਂ ਇਹ ਨਟ ਖੋਲ ਕੇ ਇਹਨੂੰ ਆਪ ਅੱਗੇ ਪਿੱਛੇ ਕਰ ਸਕਦੇ ਆ। ਜਿਹੜੇ ਕੋਈ ਨਵੇਂ ਭਰਾ ਫਾਰਮ ਬਣਾਉਂਦੇ ਆ, ਉਹ ਇਹ ਕਿਊਬੀਕਲ ਲਾ ਸਕਦੇ ਹੈਗੇ ਆ, ਕਿਉਂਕਿ ਇਹਦੇ ਨਾਲ ਤੁਹਾਨੂੰ ਜਿਵੇਂ ਦੱਸਿਆ ਗਾ ਵੀ ਸੌਖਾ ਹੋ ਜਾਂਦਾ, ਗਾਵਾਂ ਦੇ ਹਿਸਾਬ ਨਾਲ ਤੁਸੀਂ ਇਹਨਾਂ ਨੂੰ ਐਡਜਸਟ ਕਰ ਸਕਦੇ ਆ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਇਹੋ ਜਿਹੀਆਂ ਵੀਡੀਓ ਆਪਾਂ ਚੈਨਲ ਤੇ ਪਾਉਂਦੇ ਰਹਿੰਦੇ ਆ। ਚੈਨਲ ਨੂੰ ਜਿਹੜਾ ਹੈਗਾ ਸਬਸਕ੍ਰਾਈਬ ਵੀ ਕਰੋ, ਵੀਡੀਓ ਨੂੰ ਹੋਰ ਭਰਾਵਾਂ ਨਾਲ ਵੀ ਸ਼ੇਅਰ ਕਰ ਲਓ ਜਾਂ ਕਿਸੇ ਦਾ ਫਾਇਦਾ ਹੋ ਸਕੇ। ਧੰਨਵਾਦ।